ਹੈਲੋ ਮੈਂ ਹਸਤੀ ਗੱਦੀ ਦਾ ਅੱਜ ਹਾਂਜੀ ਹਾਂਜੀ 25000 ਹੋਰ ਕੋਣ ਦੇਣਾ ਉਹਿੰਦੇ ਉਹਿੰਦੇ ਅੱਜ ਬਸ ਐਸੇ ਜਿਹਾ ਦੇ ਦਿੱਂ। ਉਹ ਬਰੇਕਸ ਕਿ ਖਾਣੋਂ ਮੈਂ ਨਹੀਂ ਆਇਆ ਗੱਲਬਾਤ ਕਰਨ ਵਾਲਾ ਤੇ ਕਰ ਚਲੋ ਤੁਹਾਡਾ ਦੇ ਇਹ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਜੀ ਤਾਂ ਲੇਕਿਨ ਉਹ ਪਰ ਹਮ ਸਰਕਾਰ ਦਾ ਕੰਮ ਆ ਵੀ ਕੁਝ ਕੋਈ ਨਾ ਮਿਲਣਾ ਹੈ ਬੰਦੇ ਇਸ ਟਾਈਮ ਕੁਡੂਆ ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਇਹ ਮੇਰੇ ਨਾਲ ਸਾਡੇ ਬਲਾਕ ਸੰਪਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਈ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਇਕੜਤਾ ਅਸਾ ਆਪ ਕੀਤੀ ਕਿਸਾਨਾਂ ਦੇ ਮੰਗਾ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ ਚੋਂ ਆਪ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਹੈ ਕਿ ਸਾਡੇ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਨੋਂ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨਿੰਦਾ ਕਰਦਾ ਜੈਨ ਸਾਹਿਬ ਉਹ ਉਹ ਪਰ ਜਿੱਥੋਂ ਨਹੀਂ ਹੁਣੇ ਅੰਦਰ ਨੇ ਆਪਣਾ ਖਾਤਾ ਖੀਏ ਉਸਾਵਾ ਗੀ ਗੀ ਸਰ ਗੱਲ ਕਰਾਂਗੇ ਸਰ